ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਮੁਰਦਾਬਾਦ! ਬਠਿੰਡਾ ਐਮਸੀ ਮੁਰਦਾਬਾਦ! ਬਠਿੰਡਾ ਮੇਅਰ ਮੁਰਦਾਬਾਦ! ਬਠਿੰਡਾ ਮੇਅਰ ਮੁਰਦਾਬਾਦ! ਬਠਿੰਡਾ ਕਾਰਪੋਰੇਸ਼ਨ ਮੁਰਦਾਬਾਦ!
ਸੋਮਵਾਰ ਨੂੰ ਬਠਿੰਡਾ ਅੱਧੇ ਦਿਨ ਲਈ ਰਹੇਗਾ ਬੰਦ। ਟੋ ਵੈਨਾਂ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਸ਼ਹਿਰ ਦੇ ਵਪਾਰੀਆਂ ਦੇ ਵੱਲੋਂ ਕੀਤਾ ਗਿਆ ਐਲਾਨ। ਦੱਸ ਦਈਏ ਕਿ ਬੀਤੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਟੋ ਵੈਨਾਂ ਦੇ ਖਿਲਾਫ ਸੰਘਰਸ਼ ਕਰ ਰਹੇ ਵਪਾਰੀਆਂ ਦੇ ਵੱਲੋਂ ਨਗਰ ਨਿਗਮ ਦੇ ਵੱਲੋਂ ਬੀਤੇ ਦਿਨੀ ਚਲਾਈ ਗਈ ਟੋ ਵੈਨ ਦੇ ਵਿਰੋਧ ਦੇ ਵਿੱਚ ਲਗਾਤਾਰ ਧਰਨੇ ਪ੍ਰਦਰਸ਼ਨ ਜਾਰੀ ਹਨ, ਜਿਸ ਦੇ ਤਹਿਤ ਅੱਜ ਏਸੀ ਮਾਰਕੀਟ ਦੇ ਬਾਹਰ ਇਕੱਠੇ ਹੋਏ ਸ਼ਹਿਰ ਦੇ ਦੁਕਾਨਦਾਰ ਅਤੇ ਵਪਾਰੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਟੋ ਵੈਨਾਂ ਦੇ ਵਿਰੋਧ ਦੇ ਵਿੱਚ ਸੋਮਵਾਰ ਨੂੰ 2 ਵਜੇ ਤੱਕ ਬਠਿੰਡਾ ਬੰਦ ਰੱਖਿਆ ਜਾਵੇਗਾ ਅਤੇ ਇਸ ਦੇ ਨਾਲ ਹੀ ਨਗਰ ਨਿਗਮ ਦੇ ਦਫ਼ਤਰ ਦੇ ਅੱਗੇ ਇਕੱਠੇ ਹੋ ਕੇ ਘਿਰਾਓ ਆਦਿ ਵੀ ਕੀਤਾ ਜਾਵੇਗਾ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਤੁਹਾਨੂੰ ਵਪਾਰ ਮੰਡਲ ਦੇ ਆਗੂਆਂ ਦੀ ਹੀ ਜ਼ੁਬਾਨੀ।
ਸਾਰੇ ਵਪਾਰੀ ਭਰਾਵਾਂ ਨੂੰ ਬੇਨਤੀ ਹੈ, ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਹੈ, ਸੋਮਵਾਰ ਨੂੰ ਮਾਰਕੀਟ 2 ਵਜੇ ਤੱਕ ਬੰਦ ਰੱਖੀ ਜਾਊਗੀ। ਸਾਰੇ ਆਪਣੀਆਂ ਆਪਣੀਆਂ ਦੁਕਾਨਾਂ ਬੰਦ ਰੱਖਣਗੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਬਾਜ਼ਾਰਾਂ ਦੇ ਪ੍ਰਧਾਨਾਂ ਦੀਆਂ ਡਿਊਟੀਆਂ ਲਾਤੀਆਂ, ਉਹ ਹੱਥ ਜੋੜ ਕੇ ਬੇਨਤੀ ਕਰਕੇ ਬਾਜ਼ਾਰ ਬੰਦ ਕਰਾਉਣਗੇ। ਇਹ ਸਾਰਾ ਮਾਮਲਾ ਪਾਰਕਿੰਗ ਦੇ ਅਗੇਂਸਟ ਕੀਤਾ ਗਿਆ ਹੈਗਾ ਤੇ ਸਭ ਤੋਂ ਵੱਧ ਤੋਂ ਵੱਧ ਬੰਦ ਰੱਖਣਾ ਹੈ ਤੇ ਬੰਦ ਕਰਕੇ ਕਾਰਪੋਰੇਸ਼ਨ ਦਾ ਜਾ ਕੇ ਘਿਰਾਓ ਕਰਨਾ ਹੈ ਤੇ ਉੱਥੇ ਕਮੇਟੀ ਦੇ ਜਿਹੜੇ ਬੰਦਿਆਂ ਦੇ, ਜਿਹੜੇ ਐਮਸੀਆਂ ਦੇ ਹਿੱਸੇ ਹਨ, ਉਹਨਾਂ ਦੇ ਨਾਂ ਵੀ ਨਸ਼ਰ ਕਰਨੇ ਆ ਵੀ ਇਹਨਾਂ ਇਹਨਾਂ ਦੇ ਹਿੱਸੇ ਹੈਗੇ। ਠੀਕ ਹੈ ਜੀ।
ਮਾਮਲਾ ਤੁਹਾਡੇ ਸਾਰਿਆਂ ਨੂੰ ਪਤਾ ਹੀ ਹੈ ਵੀ ਟੋ ਵੈਨ ਦੇ ਨਾਲ ਜਿਹੜਾ ਧੱਕਾ ਚੱਲ ਰਿਹਾ ਸੀਗਾ ਵਪਾਰੀਆਂ ਦੇ ਉੱਤੇ, ਸਾਡਾ ਵਪਾਰ ਜਿਹੜਾ ਬੰਦ ਹੋਣ ਦੀ ਕਗਾਰ ਤੇ ਆ ਗਿਆ ਸੀਗਾ ਤੇ ਇਸੇ ਕਰਕੇ ਅਸੀਂ ਐਜੀਟੇਸ਼ਨ ਸ਼ੁਰੂ ਕੀਤੀ ਸੀਗੀ ਵੀ ਇਹ ਟੋ ਵੈਨ ਠੇਕੇਦਾਰ ਤੋਂ, ਕਾਰਪੋਰੇਸ਼ਨ ਤੋਂ, ਇਹਨਾਂ ਦੋਨਾਂ ਤੋਂ ਬੰਦ ਕੀਤੀ ਜਾਵੇ। ਟ੍ਰੈਫਿਕ ਪੁਲਿਸ ਨੂੰ ਅਸੀਂ ਅਪੀਲ ਕਰਦੇ ਰਹੇ ਹਾਂ ਸਰਕਾਰ ਨੂੰ ਵੀ ਟ੍ਰੈਫਿਕ ਪੁਲਿਸ ਇਹਨੂੰ ਚਲਾ ਲੇ, ਕਿਉਂਕਿ ਟ੍ਰੈਫਿਕ ਪੁਲਿਸ ਦਾ ਕੋਈ ਇਹ ਪੈਸਿਆਂ ਦੇ ਮਾਮਲੇ ਵਿੱਚ ਕੋਈ ਉਹ ਨਹੀਂ ਹੁੰਦਾ ਹੈਗਾ। ਕਾਰਨ ਹੈ ਕਿ ਵੀ ਇਹਨਾਂ ਨੇ ਪੈਸੇ ਕਮਾਉਣ ਵਾਸਤੇ ਇਸ ਧੰਦਾ ਸ਼ੁਰੂ ਕੀਤਾ ਹੈਗਾ। ਠੇਕੇਦਾਰ ਨੇ ਵੀ ਪੈਸੇ ਕਮਾਉਣੇ ਆ, ਕਾਰਪੋਰੇਸ਼ਨ ਨੂੰ ਵੀ ਹਿੱਸਾ ਤੇ 300 ਰੁਪਏ ਪਰ ਗੱਡੀ ਦੇ ਪਿੱਛੇ ਆਉਂਦਾ ਜਿਹੜਾ। ਇਸ ਕਰਕੇ ਇਹਨਾਂ ਦੋਨਾਂ ਦੇ ਜਿੱਥੇ ਮੋਨਿਟਰੀ ਗੇਨਸ ਵਿੱਚ ਇਨਵੋਲਵ ਹੋਣਗੇ, ਉੱਥੇ ਹਮੇਸ਼ਾ ਧੱਕਾ ਹਰ ਬੰਦੇ ਨਾਲ ਹੋਊਗਾ ਹੀ ਹੋਊਗਾ। ਸਾਡਾ ਐਕਸ਼ਨ ਇਹ ਹੋਏਗਾ ਵੀ ਅਸੀਂ ਹੁਣ ਸੋਮਵਾਰ ਨੂੰ ਬੰਦ ਦੀ ਕਾਲ ਦਿੱਤੀ ਹੈ। ਸੋਮਵਾਰ ਨੂੰ ਅਸੀਂ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ। ਕਾਰਪੋਰੇਸ਼ਨ ਦੇ ਜਿਹੜੇ ਐਮਸੀ ਜਿਹੜੇ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਖਿਲਾਫ ਅਸੀਂ ਆਪਦਾ ਪੂਰਾ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਬਾਜ਼ਾਰ ਬੰਦ ਰਹਿਣਗੇ ਸਾਰੇ। ਜਿਹੜੇ ਜਿਹੜੇ ਪਾਰਟ ਅਫੈਕਟਡ ਹੈਗੇ ਆ ਇਹਦੇ ਟੋ ਵੈਨ ਨਾਲ, ਉਹ ਤਾਂ 100% ਬੰਦ ਹੋਣਗੇ ਹੋਣਗੇ। ਅਸੀਂ ਬਾਕੀ ਵੀ ਸ਼ਹਿਰ ਵਾਲਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਭਾਈ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਸ਼ਹਿਰ ਦੇ ਲੋਕ ਵੀ ਸਾਰੇ ਅਫੈਕਟਡ ਆਉਂਦੇ ਨੇ ਇਹਦੇ ਨਾਲ। ਔਰ ਇਸ ਕਰਕੇ ਅਸੀਂ ਇਹ ਜਿਹੜੇ ਐਮਸੀ ਹੈ, ਜਿਨ੍ਹਾਂ ਨੇ ਇਹ ਫਤਵਾ ਦਿੱਤਾ, ਜਾਰੀ ਕੀਤਾ ਹੈਗਾ, ਜਿਨ੍ਹਾਂ ਦੇ ਸ਼ਹਿਰ ਦੇ ਲੋਕਾਂ ਨੇ ਜਿਨ੍ਹਾਂ ਨੂੰ ਚੁਣ ਕੇ ਅੱਗੇ ਲਿਆਂਦਾ ਸੀ ਔਰ ਇਹਨਾਂ ਨੇ ਸਾਡੇ ਖਿਲਾਫ ਮੈਂਡੇਟ ਦਿੱਤਾ, ਇਹਨਾਂ ਨੂੰ ਅਸੀਂ ਘੇਰ ਕੇ ਇਹਨਾਂ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਆ ਵੀ ਤੁਹਾਨੂੰ ਸ਼ਹਿਰ ਦੇ ਨਾਲ ਖੜਨਾ ਚਾਹੀਦਾ ਸੀ, ਤੁਸੀਂ ਸ਼ਹਿਰ ਦੇ ਨਾਲ ਨਹੀਂ ਖੜੇ, ਇਸ ਕਰਕੇ ਤੁਹਾਡਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ।
ਸਰ, ਇੱਕ ਕਮੇਟੀ ਬਣੀ ਸੀ, ਉਹਦਾ ਕੋਈ ਹੱਲ ਨਹੀਂ ਨਿਕਲਿਆ ਸਰ?
ਕਮੇਟੀ ਜਿਹੜੀ ਬਣਾਈ ਸੀ, ਕਮੇਟੀ ਦੇ ਵਿੱਚ 9 ਮੈਂਬਰ ਇਹਨਾਂ ਨੇ ਲਏ ਸੀਗੇ। 9 ਮੈਂਬਰਾਂ ਦੇ ਸਿਰਫ 4 ਮੈਂਬਰ ਜਿਹੜੇ ਮੇਨ ਹੈਗੇ ਸੀਗੇ, ਉਹਨਾਂ ਨੇ ਅਗੇਂਸਟ ਇਹ ਫਤਵਾ ਜਾਰੀ ਕੀਤਾ, ਬਾਕੀਆਂ ਨੇ ਸਾਈਨ ਨਹੀਂ ਕੀਤੇ ਕਿਸੇ ਨੇ, ਸਿਰਫ 4 ਬੰਦੇ। ਹਾਲਾਂਕਿ ਮੈਜੋਰਿਟੀ ਬੇਸ ਤੇ ਹੋਣਾ ਚਾਹੀਦਾ ਸੀ, ਮੈਜੋਰਿਟੀ ਵੀ ਨਹੀਂ ਬਣੀ, ਤਾਂ ਵੀ ਇਹਨਾਂ ਨੇ ਚੱਕ ਕੇ ਟੋਵੈਨ ਦੁਬਾਰਾ ਚਾਲੂ ਕਰਤੀ ਇਹਦੀ।